ਤੇ ਆ ਸਾਡੀ ਲੋਕੇਸ਼ਨ ਆ, ਤੁਸੀਂ ਦੇਖ ਲਓ ਕਿ ਪੂਰੀ ਹਨੇਰੀ ਚੱਲ ਰਹੀ ਹੈ ਇਸ ਟਾਈਮ। ਦੇਖੋ, ਇੰਨੀ ਹਨੇਰੀ ਦੇ ਵਿੱਚ ਵੀ ਅੰਕਲ ਸੇਵਾ ਕਰਨ ਆਏ ਨੇ। ਅੰਕਲ, ਕੀ ਸ਼ੁਭ ਨਾਮ ਤੁਹਾਡਾ? ਹੁਣ ਕਿਸੇ ਦਾ ਜਵਾਨ ਮੁੰਡਾ ਘਰ ਦੇ ਵਿੱਚ ਬਿਨਾਂ ਇਲਾਜ ਤੋਂ ਪਿਆ ਹੋਵੇ, ਇਹ ਉਹਦਾ ਦਿਲ ਹੀ ਜਾਣਦਾ ਨਾ ਉੱਤੇ ਕੀ ਬੀਤਦੀ ਹੈ। ਤੇ ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਦੇਖ ਲਓ, ਅੱਜ ਇਲੈਕਸ਼ਨਾਂ ਲੁਕਸ਼ਨਾਂ ਮੁੱਕ ਗਈਆਂ, ਲੀਡਰਾਂ ਲੂਡਰਾਂ ਨੇ ਸਾਰਿਆਂ ਨੇ ਅੱਜ ਬੋਰੀ ਬਿਸਤਰਾ ਗੁੱਲ ਕਰਕੇ ਨਿਕਲ ਜਾਣਾ ਆਪਣੇ ਆਪਣੇ ਘਰਾਂ ਨੂੰ। ਤੇ ਕਾਸ਼ ਜਿੰਨਾ ਇਹ ਪਿਛਲੇ ਇੱਕ ਮਹੀਨੇ 'ਚ ਨਜ਼ਰ ਆਏ ਨੇ ਲੋਕਾਂ ਨੂੰ, ਜੇ ਇੰਨਾ ਨਜ਼ਰ ਕਿਤੇ ਪਿਛਲੇ 4.5 ਸਾਲਾਂ 'ਚ ਆਏ ਹੁੰਦੇ ਜਾਂ 5 ਸਾਲਾਂ 'ਚ ਆਏ ਹੁੰਦੇ ਤਾਂ ਕਿਆ ਹੀ ਬਾਤ ਸੀ। ਮੈਂ Ek Zaria ਫਾਊਂਡੇਸ਼ਨ ਟੀਮ ਬਾਰੇ ਜਿੰਨੇ ਤਾਰੀਫਾਂ ਦੇ ਫੁੱਲ ਬੰਨ੍ਹ ਲਾਂ ਓਨੇ ਥੋੜੇ ਨੇ। Ek Zaria ਫਾਊਂਡੇਸ਼ਨ ਦੀ ਪੂਰੀ ਟੀਮ ਮੈਨੂੰ ਛੱਡ ਕੇ, ਇਹਨਾਂ ਦੇ ਤਾਂ ਪੈਰ ਧੋ ਧੋ ਪੀਣੇ ਚਾਹੀਦੇ ਨੇ। ਦੇਖੋ, ਹਨੇਰੀ ਚੱਲ ਰਹੀ ਹੈ ਫੁੱਲ, ਪੂਰੇ ਪੰਜਾਬ 'ਚ ਛੁੱਟੀ ਦਾ ਮਾਹੌਲ ਹੈ, ਫਿਰ ਵੀ Ek Zaria ਫਾਊਂਡੇਸ਼ਨ ਟੀਮ ਆਪਣੀ ਸੇਵਾ ਨੂੰ ਇੱਕ ਆਪਣਾ ਧਰਮ ਸਮਝਦੇ ਹੋਏ, ਕਿਉਂਕਿ ਮੇਰੇ ਲਈ ਮੇਰਾ ਧਰਮ, ਮੇਰਾ ਪਰਮਾਤਮਾ, ਮੇਰਾ ਸਭ ਕੁਝ Ek Zaria ਹੀ ਹੈ। ਮੈਨੂੰ ਦੁਨੀਆ 'ਚ ਸੇਵਾ ਤੋਂ ਵੱਡੀ ਕੋਈ ਚੀਜ਼ ਨਹੀਂ ਲੱਗਦੀ। ਜਿੰਨੀ ਕੁ ਮੇਰੀ ਮੱਤ ਹੈ, ਹੋ ਸਕਦਾ ਮੇਰੀ ਮੱਤ ਘੱਟ ਹੋਵੇ, ਮੇਰੀ ਮੱਤ ਵੱਧ ਹੋਵੇ, ਮੈਨੂੰ ਲੱਗਦਾ ਕਿ ਸਮਾਜ ਦੇ ਵਿੱਚ ਇੱਕ ਅਸੀਂ ਦੁਨੀਆ 'ਚ ਮੇਲਾ ਘੁੰਮਣ ਆਏ ਹਾਂ। ਇਸ ਮੇਲੇ ਦੇ ਵਿੱਚ ਅਸੀਂ ਕੁਝ ਲੈ ਕੇ ਤਾਂ ਜਾ ਨਹੀਂ ਸਕਦੇ ਪੱਟ ਕੇ, ਪਰ ਇਸ ਮੇਲੇ 'ਚ ਆ ਕੇ ਜੇ ਤੁਹਾਨੂੰ ਇੰਨੇ ਯੋਗ ਰੱਬ ਨੇ ਬਣਾਇਆ ਕਿ ਤੁਸੀਂ ਕਿਸੇ ਦੀ ਮਦਦ ਕਰ ਸਕੋ, ਫਿਰ ਉਹ ਭਾਵੇਂ ਤਨ ਨਾਲ ਹੋਵੇ, ਮਨ ਨਾਲ ਹੋਵੇ ਜਾਂ ਧਨ ਨਾਲ ਹੋਵੇ, ਮੈਂਟਲੀ, ਫਾਈਨੈਂਸ਼ੀਅਲੀ ਔਰ ਫਿਜ਼ੀਕਲੀ। ਕਿਸੇ ਮਾਨਸਿਕ ਰੋਗੀ ਦੀ ਕਾਉਂਸਲਿੰਗ ਕਰਕੇ ਉਹਦੀ ਸੇਵਾ ਕਰਨੀ ਵੀ ਬਹੁਤ ਵੱਡੀ ਸੇਵਾ ਹੈ। ਆਪਣੇ ਹੱਥਾਂ ਨਾਲ, ਆਪਣੇ ਪੈਰਾਂ ਨਾਲ, ਆਪਣੀ ਜ਼ੁਬਾਨ ਨਾਲ ਫਿਜ਼ੀਕਲੀ ਜਾ ਕੇ ਸੇਵਾ ਕਰਨੀ ਬੜੀ ਵੱਡੀ ਸੇਵਾ ਹੈ। ਤੇ ਜੇ ਰੱਬ ਨੇ ਤੁਹਾਨੂੰ ਮਾਇਆ ਦਿੱਤੀ ਹੈ ਤਾਂ ਮਾਇਆ ਨਾਲ ਸੇਵਾ ਕਰਨੀ ਬਹੁਤ ਵੱਡੀ ਸੇਵਾ। ਤਾਂ ਤਿੰਨਾਂ ਚੋਂ ਮੈਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਸੇਵਾ ਤਾਂ ਮਹਾਰਾਜ ਨੇ ਜ਼ਰੂਰ ਤੁਹਾਡੀ ਝੋਲੀ ਪਾਈ ਹੋਏਗੀ ਜਿਹੜੀ ਤੁਸੀਂ ਕਰ ਸਕਦੇ ਹੋ। ਤੇ ਮੈਂ ਇਸ ਟਾਈਮ ਬੈਠਾ ਮਾਡਲ ਟਾਊਨ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਮਾਡਲ ਟਾਊਨ ਦਾ ਸਭ ਤੋਂ ਪੌਰਸ਼ ਇਲਾਕਾ ਹੈ, ਜਿਹਨੂੰ ਕੁਲਚਾ ਲੈਂਡ ਮਾਰਕੀਟ ਵੀ ਕਿਹਾ ਜਾਂਦਾ। ਤੇ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਭੇਜ ਦੇ, ਬਿਠਾ ਦੇ। ਤੇ ਆ ਸਾਡੀ ਲੋਕੇਸ਼ਨ ਆ, ਤੁਸੀਂ ਦੇਖ ਲਓ ਕਿ ਪੂਰੀ ਹਨੇਰੀ ਚੱਲ ਰਹੀ ਹੈ ਇਸ ਟਾਈਮ, ਤੇ ਫਿਰ ਵੀ Ek Zaria ਫਾਊਂਡੇਸ਼ਨ ਦੀ ਟੀਮ ਪੂਰੀ ਮਿਹਨਤ ਦੇ ਨਾਲ ਆਪਣੀ ਲੱਗੀ ਹੋਈ ਹੈ, ਕਿਉਂਕਿ ਇੱਕ ਮਾਂ ਸਾਡੇ ਕੋਲ ਆਈ ਹੈ ਸਪੈਸ਼ਲ ਭੋਗਪੁਰ ਤੋਂ, ਉਹਦੇ ਜਵਾਨ ਪੁੱਤ ਦੀ ਹੱਡੀ ਪੈਣੀ ਆ ਦਿਮਾਗ ਦੀ। ਉਹਨਾਂ ਕੋਲ ਪਰਚਾ ਲੈ ਕੇ ਆਈ ਜਿਹੜਾ ਪੀਜੀਆਈ ਨੇ ਬੇਟਾ ਲਿਖ ਕੇ ਦਿੱਤਾ 2 ਲੱਖ ਦਾ, 2 ਲੱਖ ਰੁਪਏ ਦਾ ਪਰਚਾ ਜਿਹੜਾ ਡਾਕਟਰ ਨੇ ਲਿਖ ਕੇ ਦਿੱਤਾ ਹੋਇਆ, ਪੀਜੀਆਈ ਲੱਗਣਾ ਹੈ। ਲੱਖ ਰੁਪਏ ਦਾ ਇੰਤਜ਼ਾਮ ਮਾਤਾ ਕਹਿੰਦੀ ਮੈਂ ਕਰ ਲੂੰਗੀ, ਲੱਖ ਰੁਪਏ ਤੁਸੀਂ ਕਰਾ ਦਿਓ। ਔਰ ਇਹ ਘਰ ਦੇ ਹਾਲਾਤ ਉਹੀ ਬੰਦਾ ਸਮਝ ਸਕਦਾ ਜਿਹਦੇ ਆਪ ਤੇ ਕਦੀ ਬੀਤੀ ਹੋਵੇ। ਤਾਂ ਹਨੇਰੀ ਬਹੁਤ ਜ਼ਿਆਦਾ ਚੱਲ ਰਹੀ ਹੈ, ਫਿਰ ਵੀ ਮੈਂ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਨਮਸਕਾਰ। ਕੈਸੇ ਹੋ? ਠੀਕ ਹੋ ਜੀ? ਸੇਵਾ ਲਈ ਆਏ ਹੋ? ਬੈਠੋ ਪਲੀਜ਼, 5 ਮਿੰਟ ਬੈਠੋ। ਦੇਖੋ, ਇੰਨੀ ਹਨੇਰੀ ਦੇ ਵਿੱਚ ਵੀ ਅੰਕਲ ਸੇਵਾ ਕਰਨ ਆਏ ਨੇ। ਅੰਕਲ, ਕੀ ਸ਼ੁਭ ਨਾਮ ਤੁਹਾਡਾ?
ਅਨਿਲ ਉੱਪਲ।
ਤੁਸੀਂ ਕਦੋਂ ਤੋਂ ਦੇਖ ਰਹੇ ਹੋ ਸਾਨੂੰ?
ਮੈਂ ਪਹਿਲਾਂ ਵੀ ਦੋ ਤਿੰਨ ਵਾਰੀ ਆ ਚੁੱਕਾ ਤੁਹਾਡੇ ਕੋਲ ਜੀ।
ਜੀ। ਕਿਹੜੀ ਚੀਜ਼ ਅੰਕਲ ਮੋਟੀਵੇਟ ਕਰਦੀ ਤੁਹਾਨੂੰ ਵਾਰ-ਵਾਰ ਇੱਥੇ ਆਉਣ ਨੂੰ?
ਜੋ ਮਤਲਬ ਪਬਲਿਕ ਦਾ ਹੈ, ਜੋ ਆਪਾਂ ਕਰ ਹਾਂ, ਦੇਖੀਦਾ ਵੀ।
ਕੋਈ ਦੇਖਦੇ ਹੋ ਤੁਸੀਂ? ਕਦੋਂ ਤੋਂ ਦੇਖ ਰਹੇ ਹੋ?
ਹੋਈ ਗਏ 2 ਸਾਲ ਤਾਂ ਹੋਈ ਗਏ ਦੇਖਦੇ।
2 ਸਾਲ ਹੋ। ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਸਾਨੂੰ?
ਸੁਜੈਸ਼ਨ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
Thank you sir,
ਅਸੀਂ ਦਿਲੋਂ, ਮਤਲਬ ਸਾਡਾ ਦਿਲ ਹੁੰਦਾ ਵੀ ਜਿੰਨਾ ਕੁ ਪੋਸੀਬਲ ਹੋ ਸਕਦਾ ਅਸੀਂ ਜ਼ਰੂਰ ਹੈਲਪ ਕਰੀਏ।
thank you sir, thank please have better better. ਦੇਖੋ, ਇਹਨਾਂ ਭਰਾਵਾਂ ਕਰਕੇ, ਇਹਨਾਂ ਬਜ਼ੁਰਗਾਂ ਕਰਕੇ, ਇਹਨਾਂ ਵੀਰਾਂ ਕਰਕੇ ਸਾਡੀ ਸੇਵਾ ਚੱਲ ਰਹੀ ਹੈ। ਆ ਦੇਖੋ, ਹੁਣ ਉਹ ਸਰਦਾਰ ਜੀ ਵੀ ਸੇਵਾ ਕਰਨ ਆਏ ਹੋਏ ਨੇ। ਤੇ ਆਹ ਦੇਖੋ, ਆ ਗੋਬਿੰਦਾ ਪੇਸ਼ੈਂਟ ਹੈ ਤੇ ਡਾਕਟਰ ਨੇ 2 ਲੱਖ ਰੁਪਏ ਦੱਸਿਆ ਹੋਇਆ ਇਹਨਾਂ ਨੂੰ ਪੀਜੀਆਈ ਲੱਗਣਾ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ, ਔਰ ਮਾਤਾ ਭੋਗਪੁਰ ਤੋਂ ਸਾਡੇ ਕੋਲ ਇੱਥੇ ਆਈ ਹੋਈ ਹੈ। ਐਦਾਂ ਦੇ ਜਿਹੜੇ ਮਰੀਜ਼, ਹੁਣ ਕਿਸੇ ਦਾ ਜਵਾਨ ਮੁੰਡਾ ਘਰ ਦੇ ਵਿੱਚ ਬਿਨਾਂ ਇਲਾਜ ਤੋਂ ਪਿਆ ਹੋਵੇ, ਇਹ ਉਹਦਾ ਦਿਲ ਹੀ ਜਾਣਦਾ ਨਾ ਉੱਤੇ ਕੀ ਬੀਤਦੀ ਹੈ, ਅਸੀਂ ਤੁਸੀਂ ਨਹੀਂ ਸਮਝ ਸਕਦੇ। ਮੈਂ ਇਹੀ ਬੇਨਤੀ ਕਰਨਾ ਚਾਹੂੰਗਾ, ਜੇ ਪੰਜਾਬ 'ਚ ਕਿਸੇ ਨੂੰ, ਵੈਸੇ ਤਾਂ ਚਲੋ ਸਰਕਾਰਾਂ ਇੰਨੀਆਂ ਸੁਥਰੀਆਂ ਬਣਨ ਕਿ ਲੋਕਾਂ ਦੀ ਮਦਦ ਹੋਵੇ, ਲੋਕ ਹੀ ਲੋੜ ਹੀ ਨਾ ਪਵੇ ਲੋਕਾਂ ਨੂੰ ਸਾਡੇ ਅੱਗੇ ਹੱਥ ਅੱਡਣ ਦੀ। ਠੀਕ ਹੈ, ਗੁਰੂ ਮਹਾਰਾਜ ਤਾਂ ਸਾਰਿਆਂ ਦੇ ਅੰਗ ਸੰਗ ਹੈਗੇ ਹੀ ਨੇ, ਪਰ ਜਿਹੜਾ ਅਸੀਂ ਜੇਬਾਂ ਚੋਂ ਟੈਕਸ ਕੱਢ ਕੱਢ ਸਰਕਾਰਾਂ ਨੂੰ ਦਿੰਨੇ ਆ, ਇਹ ਲੋਕ ਐਂ ਤੜਪਨ ਰੋਡਾਂ ਤੇ, ਲੋਕਾਂ ਦਾ ਇਲਾਜ ਨਾ ਹੋਵੇ ਤਾਂ ਬਾਈ ਜੀ ਸੀਨਾ ਚੀਰਿਆ ਜਾਂਦਾ। ਪਹਿਲੀ ਉਮੀਦ ਤਾਂ ਇਹੀ ਹੈ ਕਿ ਸਾਡੀਆਂ ਸਰਕਾਰਾਂ ਇੰਨੀਆਂ ਠੀਕ ਹੋਣ ਕਿ ਸਾਨੂੰ ਲੋੜ ਨਾ ਪਵੇ ਲੋਕਾਂ ਅੱਗੇ ਹੱਥ ਅੱਡਣ ਦੀ, ਜਾਂ ਲੋਕਾਂ ਨੂੰ ਲੋੜ ਨਾ ਪਵੇ ਟੈਕਸ ਤੋਂ ਇਲਾਵਾ ਵੀ ਆਪਣਾ ਦਾਨ ਕੱਢ ਕੇ ਕਿਸੇ ਨੂੰ ਦੇਣ ਦੀ। ਪਰ ਫਿਰ ਵੀ ਜਦੋਂ ਸਿਸਟਮ ਫੇਲ ਹੁੰਦਾ, ਸਰਕਾਰਾਂ ਦਾ ਸਿਸਟਮ ਫੇਲ ਹੁੰਦਾ, ਫਿਰ ਸਾਡੇ ਵਰਗੀਆਂ NGOs ਨੌਜਵਾਨ ਬੰਦਿਆਂ ਨੂੰ ਅੱਗੇ ਆਉਣਾ ਪੈਂਦਾ। ਤਾਂ ਦੇਖੋ, ਸਾਡੀ ਪੂਰੀ ਟੀਮ Ek Zaria ਫਾਊਂਡੇਸ਼ਨ ਦੀ, ਭਾਵੇਂ ਪੇਸ਼ੈਂਟ ਘੱਟ ਨੇ ਅੱਜ, ਕਿਉਂਕਿ ਪੇਸ਼ੈਂਟਾਂ ਨੂੰ ਵੀ ਕਈ ਵਾਰ ਲੱਗਦਾ ਛੁੱਟੀ ਵਾਲੇ ਦਿਨ ਕਿ ਸ਼ਾਇਦ ਉੱਥੇ ਟੀਮ ਨਾ ਬੈਠੀ ਹੋਵੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ Ek Zaria ਫਾਊਂਡੇਸ਼ਨ ਦੀ ਟੀਮ ਦੀਵਾਲੀ ਵਾਲੇ ਦਿਨ ਵੀ ਇੱਥੇ ਬੈਠੀ ਹੁੰਦੀ ਹੈ। ਸਾਲ ਦੇ 365 ਦਿਨ ਤੁਹਾਨੂੰ Ek Zaria ਫਾਊਂਡੇਸ਼ਨ ਦੀ ਟੀਮ ਇੱਥੇ ਹੀ ਮਿਲੇਗੀ। ਔਰ 7 ਤੋਂ 9 ਸ਼ਾਮ ਨੂੰ ਦੇਖੋ ਹਨੇਰੀ ਕਿੰਨੀ ਚੱਲ ਰਹੀ ਹੈ, ਤੁਸੀਂ ਹਨੇਰੀ ਦੇਖ ਸਕਦੇ ਹੋ, ਮਿੱਟੀ ਨਾਲ ਮਿੱਟੀ ਇੱਥੇ ਸਾਰੇ ਟੀਮ ਮੈਂਬਰ ਹੋਏ ਪਏ ਨੇ। ਪਰ ਜਿਹੜੇ ਮਰੀਜ਼ ਨੇ ਵਿਚਾਰੇ ਨੇ, ਉਹ ਤਾਂ ਚਲੋ ਮਜਬੂਰ ਨੇ ਜਿਹੜੇ ਤੇ ਹੈਲਪ ਲੈਣ ਲਈ ਆਉਂਦੇ ਨੇ, ਪਰ ਜਿਹੜੇ ਟੀਮ ਮੈਂਬਰ ਨੇ ਇਹਨਾਂ ਦੀ ਕਾਹਦੀ ਮਜਬੂਰੀ? ਇਹਨਾਂ ਦੀ ਇਨਸਾਨੀਅਤ ਹੈ, ਇਹਨਾਂ ਦੀ ਜਿੰਨੀ ਇੱਜ਼ਤ ਕਰੋ ਉਨੀ ਘੱਟ ਹੈ। ਤੇ ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਔਰ ਤੁਹਾਡੇ ਆਲੇ ਦੁਆਲੇ ਜੇ ਕਿਸੇ ਨੂੰ ਮੈਡੀਕਲੀ ਕੋਈ ਇਲਾਜ ਦਵਾਈਆਂ ਦੀ ਲੋੜ ਹੈ, ਸਾਨੂੰ ਜ਼ਰੂਰ ਸੰਪਰਕ ਕਰਿਓ, ਤੇ ਜ਼ਰੂਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਇਓ ਤੇ ਇਹਨਾਂ ਪੇਸ਼ੈਂਟਾਂ ਲਈ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ।